ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। Sandeep Collection Hoshiarpur ਦੀ ਨਵੀਂ ਵੀਡੀਓ ਵਿੱਚ ਅੱਜ ਆਪਾਂ ਫਿਰ ਹਾਜ਼ਰ ਹੋ ਗਏ ਹਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ ਲੈ ਕੇ। ਫਸਟ ਆਫ ਆਲ ਅੱਜ ਮੈਂ ਤੁਹਾਨੂੰ ਦੱਸਾਂਗੀ ਆਪਣੀ ਸ਼ਾਪ ਦੀ ਲੋਕੇਸ਼ਨ, ਕਿਉਂਕਿ ਬਹੁਤ ਮਤਲਬ ਕਨਫਿਊਜ਼ ਹੋ ਜਾਂਦੇ ਆ ਮੇਰੇ ਵਿਊਅਰ ਆਉਣ ਵਿੱਚ। ਜਦੋਂ ਪਿਪਲਾਂ ਵਾਲੇ ਤੋਂ ਅਸੀਂ ਜਾਂਦੇ ਆ ਸਬਜ਼ੀ ਮੰਡੀ ਨੂੰ, ਪੁਰ ਹੀਰਾਂ ਵਾਲੀ ਨੂੰ, ਠੀਕ ਆ ਜੀ, ਉਹਦੇ ਰਸਤੇ 'ਚ ਆਉਂਦਾ ਇੱਕ ਫਾਟਕ, ਉਹਦੇ ਬਿਲਕੁਲ ਲਾਗੇ ਸਾਡੀ ਸ਼ਾਪ ਆ। ਮਹਾਰਾਜਾ ਰਣਜੀਤ ਸਿੰਘ ਨਗਰ ਆ, ITI college ਦੇ ਬੈਕ ਸਾਈਡ ਤੇ ਪੈਂਦਾ ਆ, ਨੀਅਰ ਰੇਲਵੇ ਲਾਈਨ ਆ ਜੀ, ਠੀਕ ਹੈ ਜੀ। ਫਸਟ ਆਫ ਆਲ ਮੈਂ ਤੁਹਾਨੂੰ ਲੋਕੇਸ਼ਨ, ਜੇ ਕਿਸੇ ਨੂੰ ਨਹੀਂ ਸਮਝ ਆਉਂਦੀ ਤਾਂ ਪਲੀਜ਼ ਕਾਲ ਕਰ ਲਿਆ ਕਰੋ, ਕਿਉਂਕਿ ਕਈ ਵਾਰੀ ਮਤਲਬ ਉਹ ਦੂਸਰੇ ਫਾਟਕ ਦੇ ਉੱਤੇ ਸ਼ਾਪ ਲੱਭਦੇ ਰਹਿੰਦੇ ਆ ਤੇ ਸਾਡੀ ਸ਼ਾਪ ਜਿਹੜੀ ਇਨਸਾਈਡ ਆ ਥੋੜਾ ਜਿਹਾ, ਠੀਕ ਹੈ ਜੀ। ਔਰ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ ਅੱਜ ਦੀ। ਮਸਲੀਨ ਵਿਸਕੋਸ ਦੇ ਸੂਟ ਰਹਿਣਗੇ, ਬਹੁਤ ਪ੍ਰੀਮੀਅਮ ਕੁਆਲਿਟੀਆਂ ਨੇ। ਤੁਹਾਨੂੰ ਲੈ ਕੇ ਆਪਾਂ ਆਏ ਹਾਂ ਤੁਹਾਡੇ ਵਾਸਤੇ ਸੂਟ ਬਹੁਤ ਸੋਹਣੀ ਕੁਆਲਿਟੀ ਦੇ ਵਿੱਚ, ਬਹੁਤ ਹੀ ਘੱਟ ਰੇਟਾਂ ਦੇ ਵਿੱਚ। ਸ਼ੁਰੂ ਕਰਾਂਗੇ ਫਰਸਟ ਆਰਟੀਕਲ ਤੋਂ। ਫਰਸਟ ਮੈਂ ਪਹਿਲਾਂ ਡਿਸਪਲੇ ਕੀਤਾ ਹੋਇਆ ਪਿੱਛੇ ਬਲੈਕ ਕਲਰ ਦਾ ਸੂਟ, ਪ੍ਰੀਮੀਅਮ ਕੁਆਲਿਟੀ ਹੈ, ਮਸਲੀਨ ਵਿਸਕੋਸ ਦਾ ਸੂਟ ਆ। ਪ੍ਰਾਈਸ ਆਊਗਾ ਆਫਰ ਦੇ ਵਿੱਚ ਤੁਹਾਨੂੰ 1650, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ, ਠੀਕ ਹੈ ਜੀ। ਤੇ ਸੈਕੰਡ ਕਲਰ ਮੈਂ ਤੁਹਾਨੂੰ ਦਿਖਾਨੀ ਆ, ਬਹੁਤ ਹੀ ਪਿਆਰਾ ਪੀਸ ਰਹਿਣ ਵਾਲਾ ਆ। ਆ ਲਓ ਜੀ, ਬਹੁਤ ਸੋਹਣਾ ਪੀਸ ਆ, ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰੀ ਜਾਇਓ ਨਾਲ ਨਾਲ। ਪ੍ਰੀਮੀਅਮ ਕੁਆਲਿਟੀ ਰਹੂਗੀ, ਲੁੱਕ ਦੇਖ ਲਓ ਕਿੰਨੀ ਪਿਆਰੀ ਰਹਿਣ ਵਾਲੀ ਹੈ ਇਹਦੀ। ਆ ਲਓ ਜੀ, ਗਲੇ ਦੇ ਉੱਤੇ ਪ੍ਰੋਪਰ ਇਹਦੇ ਵਰਕ ਰਹੂਗਾ, ਤੁਹਾਨੂੰ ਕੋਲੋਂ ਦਿਖਾਨੀ ਆ। ਕਲਰ ਰਹੂਗਾ ਇਹ ਵਾਲਾ ਯੈਲੋ ਕਲਰ, ਥੋੜਾ ਜਿਹਾ ਕਲਰ ਦੇਖੋ ਡਿਫਰੈਂਟ ਹੋ ਗਿਆ। ਕਲਰ ਜਿੰਨਾ ਜੋ ਦਿਖ ਰਿਹਾ ਹੈ ਉਹਦੇ ਤੋਂ ਹਲਕਾ ਜਿਹਾ ਡਾਰਕ ਰਹੂਗਾ, ਬਟ ਬਹੁਤ ਸੋਹਣਾ ਆ। ਹਰੇਕ ਏਜ ਵਾਲਾ ਸੂਟ ਇਹ ਰੈਡੀ ਕਰਵਾ ਸਕਦਾ ਆ। ਪ੍ਰਿੰਟਿੰਗ ਬਹੁਤ ਸੋਹਣੀ ਆ, ਖਿਲਵੀਂ ਜਿਹੀ ਪ੍ਰਿੰਟਿੰਗ ਰਹਿਣ ਵਾਲੀ, ਪ੍ਰੀਮੀਅਮ ਮਸਲੀਨ ਰਹੂਗਾ, ਰਿਓਨ ਕਾਟਨ ਦੀ ਬਾਟਮ ਰਹਿਣ ਵਾਲੀ, ਨਾਲ ਇਹਦੇ ਰਹੂਗਾ ਮਸਲੀਨ ਵਿਸਕੋਸ ਦਾ ਹੀ ਦੁਪੱਟਾ। ਲੈਂਥਾਂ ਵਿਡਥਾਂ ਫੁੱਲ ਰਹਿਣਗੀਆਂ ਜੀ, ਕੋਈ ਦਿੱਕਤ ਨਹੀਂ ਹੈਗੀ, ਜਿੱਦਾਂ ਮਰਜ਼ੀ ਤੁਸੀਂ ਸੂਟ ਰੈਡੀ ਕਰਵਾਓ। ਆ ਲਓ, ਬਹੁਤ ਸੋਹਣਾ ਸੂਟ ਆ, ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਪ੍ਰਾਈਸ ਆਊਗਾ ਇਹਦਾ 1650, ਸ਼ਿਪਿੰਗ ਰਹੂਗੀ ਇਹਦੀ ਪੈਨ ਇੰਡੀਆ ਫ੍ਰੀ ਜੀ। ਸੈਕੰਡ ਕਲਰ ਮੈਂ ਤੁਹਾਨੂੰ, ਸੌਰੀ, ਥਰਡ ਕਲਰ ਦਿਖਾਨੀ ਹੈ, ਕਿਉਂਕਿ ਮੈਂ ਇਹਦੇ ਵਿੱਚ ਤੁਹਾਨੂੰ ਪੀਸ ਦਿਖਾ ਚੁੱਕੀ ਆ। ਆ ਲਓ ਜੀ, ਬਲੈਕ ਕਲਰ। ਇਸ ਤੋਂ ਇਲਾਵਾ ਹੋਰ ਵੀ ਸ਼ੇਡ ਆਏ ਸੀਗੇ ਤੇ ਜੋ ਮੈਂ ਸਟੇਟਸ ਤੇ ਸੂਟ ਲਗਾ ਕੇ ਕਾਫੀ ਸਟਾਕ ਸਾਡੇ ਕੋਲ ਜਿੱਦਾਂ ਕਹਿ ਲਓ ਕਿ ਆਊਟ ਹੋ ਚੁੱਕਾ ਆ। ਔਰ ਨੈਕਸਟ ਤੁਹਾਨੂੰ ਦਿਖਾਨੀ ਆ। ਆ ਲਓ ਜੀ, ਕਲਰ ਬਹੁਤ ਸੋਹਣਾ ਸੀ ਗ੍ਰੀਨ ਜਿਹਾ ਕਲਰ ਆ, ਥੋੜਾ ਬਲੂ ਟੋਨ 'ਚ, ਮਤਲਬ ਬਹੁਤ ਸੋਹਣਾ ਆ, ਡਿਫਰੈਂਟ ਜਿਹਾ ਸ਼ੇਡ ਆ। ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਗਲੇ ਦੇ ਉੱਤੇ ਐਮਬ੍ਰੋਇਡਰੀ, ਘੇਰੇ ਦੇ ਉੱਤੇ ਹਲਕਾ ਜਿਹਾ ਜਸਟ ਆ ਲਾਈਨ ਰਹੂਗੀ ਡਿਜ਼ਾਈਨਿੰਗ ਦੀ। ਬਹੁਤ ਪਿਆਰਾ ਪੀਸ ਆ ਬਣਨ ਤੋਂ ਬਾਅਦ ਰੈਡੀ ਹੋ ਕੇ। ਔਰ ਇਹ ਰਹੂਗੀ ਇਹਦੀ ਬਾਟਮ, ਠੀਕ ਹੈ ਜੀ। ਔਰ ਇਹ ਰਹੂਗਾ ਇਹਦਾ ਮਸਲੀਨ ਵਿਸਕੋਸ ਦਾ ਦੁਪੱਟਾ। ਬਹੁਤ ਪਿਆਰਾ ਪੀਸ ਆ, ਜਿੰਨੇ ਵੀ ਸੂਟ ਦਿਖਾਉਂਗੀ ਸਾਰੀ ਪ੍ਰੀਮੀਅਮ ਕੁਆਲਿਟੀ ਰਹਿਣ ਵਾਲੀ ਆ। ਆ ਲਓ ਜੀ, ਕੁਆਲਿਟੀ ਵਿੱਚ ਸਾਡੇ ਕੋਲ ਮਤਲਬ ਕੋਈ ਕੰਪਰੋਮਾਈਜ਼ ਨਹੀਂ ਹੁੰਦਾ ਹੈਗਾ, ਠੀਕ ਹੈ ਜੀ। ਰੇਟ ਥੋੜਾ ਬਹੁਤਾ 19-21 ਦਾ ਫਰਕ ਹੋ ਸਕਦਾ ਆ, ਬਟ ਤੁਹਾਨੂੰ ਕੁਆਲਿਟੀ ਵਾਈਜ਼ ਸੂਟ ਸਾਰੇ ਵਧੀਆ ਮਿਲਣਗੇ। ਫੈਬਰਿਕ ਤਿੰਨੋਂ ਚੀਜ਼ਾਂ ਦਾ ਪਿਓਰ ਹੋਊਗਾ, ਠੀਕ ਹੈ ਜੀ। ਇਹ ਨਹੀਂ ਵੀ ਜੇ ਸਲਵਾਰ ਦਾ ਥੋੜਾ ਘਟੀਆ ਹੋਊਗਾ, ਤਿੰਨੋਂ ਚੀਜ਼ਾਂ ਦਾ ਪਿਓਰ ਤੁਹਾਨੂੰ ਫੈਬਰਿਕ ਮਿਲੂਗਾ। ਤੁਸੀਂ ਸ਼ਾਪ ਤੇ ਵਿਜ਼ਿਟ ਕਰਦੇ ਆ ਤਾਂ ਤੁਹਾਨੂੰ ਬਹੁਤ ਸਾਰੇ ਹੋਰ ਸੂਟ ਵੀ ਦੇਖਣ ਨੂੰ ਮਿਲ ਜੂਗੇ, ਕਿਉਂਕਿ ਸਾਰੀਆਂ ਚੀਜ਼ਾਂ ਮੈਂ ਹਰ ਵਾਰੀ ਕਹਿੰਦੀ ਆ ਵੀ ਵੀਡੀਓ 'ਚ ਨਹੀਂ ਦਿਖਾ ਪਾਉਂਦੀ ਮੈਂ ਸੂਟ। ਇੰਨੀ ਕਲੈਕਸ਼ਨ ਹੁਣ ਵੀ ਆਈ ਪਈ ਆ। ਐਮਬ੍ਰੋਇਡਰੀ 'ਚ ਤੁਹਾਨੂੰ ਸੂਟ ਚਾਹੀਦੇ, ਵਿਆਹ ਸ਼ਾਦੀਆਂ ਲਈ, ਫੰਕਸ਼ਨਸ ਲਈ ਸੂਟ ਚਾਹੀਦੇ ਆ, ਬਹੁਤ ਸੋਹਣੀਆਂ ਚੀਜ਼ਾਂ ਆ ਚੁੱਕੀਆਂ ਨੇ। ਆ ਦੇਖੋ, ਨੈਕਸਟ ਤੁਹਾਨੂੰ ਸੂਟ ਦਿਖਾਨੀ, ਪ੍ਰੀਮੀਅਮ ਮਸਲੀਨ ਕਾਟਨ ਦਾ ਸੂਟ ਆਏਗਾ। ਕੰਬੀਨੇਸ਼ਨ ਬਹੁਤ ਸੋਹਣਾ ਇਹਦਾ, ਠੀਕ ਹੈ ਜੀ। ਵਨ ਸਾਈਡ ਇਹਦੀ ਡਿਜ਼ਾਈਨਿੰਗ ਰਹਿਣ ਵਾਲੀ ਹੈ ਇਸ ਤਰ੍ਹਾਂ ਔਰ ਨੀਚੇ ਘੇਰੇ ਦੇ ਉੱਤੇ ਇਸ ਤਰ੍ਹਾਂ ਡਿਜ਼ਾਈਨ ਰਹੂਗਾ। ਇਹਦੇ ਵਿੱਚ ਥੋੜਾ ਜਿਹਾ ਸ਼ਿਮਰ ਦਾ ਟੱਚ ਆਊਗਾ। ਪ੍ਰੀਮੀਅਮ ਕੁਆਲਿਟੀ ਰਹਿਣ ਵਾਲੀ ਹੈ ਇਹ। ਕੰਬੀਨੇਸ਼ਨ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ ਔਰ ਬੈਕ ਦੀ ਪ੍ਰਿੰਟਿੰਗ ਜਿਹੜੀ ਹੈਗੀ ਆ, ਉਹ ਸਿੰਪਲ ਰਹਿਣ ਵਾਲੀ ਇਹਦੀ, ਠੀਕ ਹੈ ਜੀ। ਬਹੁਤ ਪਿਆਰਾ ਪੀਸ ਬਣਨ ਤੋਂ ਬਾਅਦ ਰੈਡੀ ਹੋ ਕੇ ਆਉਣ ਵਾਲਾ ਔਰ ਪਿਓਰ ਸਿਲਕ ਦੀ, 100% ਪਿਓਰ ਸਿਲਕ ਦੀ ਨਾਲ ਬਾਟਮ ਆਏਗੀ ਔਰ ਪ੍ਰਾਈਸ ਆਊਗਾ, 2400-2500 ਵਾਲਾ ਸੂਟ ਆ, ਅੱਜ ਦਾ ਰੇਟ ਰਹੂਗਾ ਇਹਦਾ 1850, ਠੀਕ ਹੈ ਜੀ। ਸ਼ਿਪਿੰਗ ਵੀ ਰਹੂਗੀ ਪੈਨ ਇੰਡੀਆ ਫ੍ਰੀ। ਪ੍ਰੀਮੀਅਮ ਮਸਲੀਨ ਕਾਟਨ ਦਾ ਤੁਹਾਨੂੰ ਨਾਲ ਦਵਾਂਗੇ ਦੁਪੱਟਾ। ਆ ਲਓ ਜੀ, ਬਾਜ਼ਾਰ ਦੇ ਰੇਟਾਂ ਨਾਲੋਂ 50-50% ਦਾ ਘੱਟੋ ਘੱਟ ਤੁਹਾਨੂੰ ਡਿਸਕਾਊਂਟ ਮਿਲੇਗਾ, ਠੀਕ ਹੈ ਜੀ। ਆ ਲਓ ਜੀ, ਬਹੁਤ ਪਿਆਰਾ ਪੀਸ ਆ। ਦੁਪੱਟੇ ਦੀ ਲੁੱਕ ਦੇਖੋ ਕਿੰਨੀ ਪਿਆਰੀ ਆ ਔਰ ਹਰੇਕ ਏਜ ਵਾਲਾ ਸੂਟ ਰੈਡੀ ਕਰਵਾ ਸਕਦਾ, ਇਦਾਂ ਦੇ ਸੂਟ ਰਹਿਣ ਵਾਲੇ ਆ। ਆਫਿਸ ਗੋਇੰਗ ਗਰਲਸ, ਲੇਡੀਜ਼, ਜਿੱਦਾਂ ਮਰਜ਼ੀ ਤੁਸੀਂ ਸੂਟ ਇਹਨਾਂ ਨੂੰ ਰੈਡੀ ਕਰਵਾ ਸਕਦੇ ਆ। ਕਲਰ ਵੀ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਆ। ਕਲਰ ਤੁਹਾਨੂੰ ਦਿਖਾਉਂਗੀ ਮੈਂ, ਸਾਰੇ ਹੀ ਬਹੁਤ ਸੋਹਣੇ ਨੇ ਔਰ ਇੰਨਾ ਸੌਫਟ ਹੈ ਕੱਪੜਾ ਇਹ ਵਾਲਾ, ਜਿਹੜਾ ਕਹਿ ਲਓ ਕਿ ਮਲਾਈ ਵਰਗੇ ਕੱਪੜੇ ਨੇ ਇਹ ਵਾਲੇ। ਆ ਲਓ ਜੀ, ਬਹੁਤ ਪਿਆਰਾ ਪੀਸ ਹੈ ਵੀ। ਕਲਰ ਦੇਖੋ ਕਿੰਨਾ ਸੋਹਣਾ ਰਹਿਣ ਵਾਲਾ ਹੈ, ਲੁੱਕ ਬਹੁਤ ਸੋਹਣੀ। ਇਹ ਜਿਹੜੀ ਡਿਜ਼ਾਈਨਿੰਗ ਹੈਗੀ ਇਹਦੀ ਇਸ ਤਰ੍ਹਾਂ ਵਨ ਸਾਈਡ ਆਊਗੀ, ਠੀਕ ਹੈ ਜੀ, ਵਨ ਸਾਈਡ ਆਊਗੀ। ਨੀਚੇ ਘੇਰੇ ਦੇ ਉੱਤੇ ਇਸ ਤਰ੍ਹਾਂ ਫਲਾਵਰ ਆਊਗਾ। ਬਹੁਤ ਪਿਆਰਾ ਪੀਸ ਹੈ, ਡਿਫਰੈਂਟ ਜੀ ਕਹਿ ਲਓ ਕਿ ਇਹ ਰਹੂਗਾ ਇਹਦਾ ਔਰ ਇਹ ਰਹਿਣ ਵਾਲੀ ਹੈ ਇਹਦੀ ਬਾਟਮ ਔਰ ਇਹ ਰਹੂਗਾ ਇਹਦਾ ਦੁਪੱਟਾ ਜੀ। ਬਹੁਤ ਸੋਹਣਾ ਪੀਸ ਆ, ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਰਹਿਣ ਵਾਲਾ ਆ। ਇਹ ਰਹੂਗਾ ਇਹਦਾ ਦੁਪੱਟਾ, ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਰਹਿਣ ਵਾਲਾ ਹੈ। ਜਿਹਨੂੰ ਵੀ ਅੱਛਾ ਲੱਗਦਾ ਹੋਇਆ, ਬੁੱਕ ਕਰ ਲਿਓ। ਔਰ ਇਹ ਰਹੂਗਾ ਜੀ ਨੈਕਸਟ ਕਲਰ। ਕਲਰ ਵੀ ਬਹੁਤ ਸੋਹਣੇ ਸਾਰੇ ਰਹਿਣ ਵਾਲੇ ਆ। ਆ ਲਓ ਜੀ, ਬਹੁਤ ਸੋਹਣਾ ਪੀਸ ਆ। ਕਲਰ ਦੇਖੋ ਕਿੰਨਾ ਪਿਆਰਾ ਰਹਿਣ ਵਾਲਾ, ਫੁੱਲ ਐਮਬ੍ਰੋਇਡਰੀ ਕਹਿ ਲਓ ਕਿ ਰਹਿਣ ਵਾਲੀ ਐਮਬ੍ਰੋਇਡਰੀ ਇਹਦੇ ਉੱਪਰ, ਬਹੁਤ ਪਿਆਰੀ ਲੁੱਕ ਆਉਣ ਵਾਲੀ ਆ। ਬੈਕ ਦਾ ਪ੍ਰਿੰਟ ਸਿੰਪਲ ਆਏਗਾ ਔਰ ਪਿਓਰ ਸਿਲਕ ਦੀ ਨਾਲ 100% ਪਿਓਰ ਸਿਲਕ ਬਾਟਮ ਰਹਿਣ ਵਾਲੀ ਆ। ਔਰ ਇਹ ਆਏਗਾ ਇਹਦਾ ਮਸਲੀਨ ਵਿਸਕੋਸ ਦਾ ਦੁਪੱਟਾ। ਦੁਪੱਟੇ ਦੇ ਉੱਤੇ ਵੀ ਵਰਕ ਰਹਿਣ ਵਾਲਾ ਆ। ਤੁਹਾਨੂੰ ਕੋਲੋਂ ਤੋਂ ਦਿਖਾਣੀ ਮੈਂ, ਮਸਲੀਨ ਦਾ ਦੁਪੱਟਾ, ਉਹਦੇ ਉੱਤੇ ਵੀ ਵਰਕ ਰਹਿਣ ਵਾਲਾ ਆ। ਬਹੁਤ ਸੋਹਣੀ ਲੁੱਕ ਦਾ ਇਹ ਸੂਟ ਹੈ ਔਰ ਜਿਹਨੂੰ ਵੀ ਅੱਛਾ ਲੱਗਦਾ, ਫਟਾਫਟ ਬੁੱਕ ਕਰ ਲਿਓ ਜੀ। ਨੈਕਸਟ ਤੁਹਾਨੂੰ ਕਲਰ ਦਿਖਾਨੀ, ਇਹਦੇ ਵਿੱਚ ਕਲਰ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਆ। ਦੇਖੋ ਕਲਰ ਕਿੰਨੇ ਪਿਆਰੇ ਔਰ ਪ੍ਰਾਈਸ ਵੀ ਬਹੁਤ ਨੋਮੀਨਲ ਦੇ ਵਿੱਚ ਤੁਹਾਨੂੰ ਮਿਲਣ ਵਾਲੇ ਇਹ ਵਾਲੇ। ਆ ਲਓ ਜੀ, ਇਹ ਰਹੂਗਾ ਨੈਕਸਟ ਕਲਰ ਇਹਦਾ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਆ, ਜਿਹਨੂੰ ਵੀ ਅੱਛੇ ਲੱਗਦੇ ਹੋਏ ਬੁੱਕ ਕਰ ਲਿਓ। ਔਰ ਇਹ ਰਹੂਗਾ ਇਹਦਾ ਵੀ ਪਿਓਰ ਸਿਲਕ ਦੀ ਬਾਟਮ ਔਰ ਦੁਪੱਟੇ ਦੀ ਲੁੱਕ ਇਹਦੀ ਵੀ ਮੈਂ ਤੁਹਾਨੂੰ ਦਿਖਾਣੀ, ਕਿਉਂਕਿ ਜਿੰਨੇ ਸੂਟ ਆ ਉਨੇ ਕਹਿ ਲਓ ਕਿ ਕਲਰ ਬਹੁਤ ਸੋਹਣੀ ਸੋਹਣੀ ਲੁੱਕ ਦੇ ਨੇ ਸਾਰੇ। ਆ ਲਓ ਜੀ, ਇੱਕ ਤੋਂ ਇੱਕ ਵੱਧ ਸ਼ੇਡ ਸੋਹਣਾ ਰਹਿਣ ਵਾਲਾ ਆ। ਬਹੁਤ ਪਿਆਰੀ ਲੁੱਕ ਦੇ ਪੀਸ ਹੈ ਵੀ ਔਰ ਜਿਹਨੂੰ ਵੀ ਅੱਛਾ ਲੱਗਦਾ ਹੋਇਆ, ਬੁੱਕ ਕਰ ਲਿਓ। ਨੈਕਸਟ ਤੁਹਾਨੂੰ ਡਿਜ਼ਾਈਨ ਦਿਖਾਨੀ ਆ ਸੇਮ ਪ੍ਰਾਈਸ ਵਿੱਚ। ਇਹ ਵੀ 2500 3000 ਵਾਲਾ ਸੂਟ ਆ, ਜਿਹੜਾ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਮਿਲਣ ਵਾਲਾ ਆ। ਆ ਲਓ ਜੀ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇਹ ਵੀ ਜਾਊਗਾ 1850, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ। ਕਲਰ ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਕਲਰ ਰਹਿਣ ਵਾਲਾ, ਯੂਨੀਕ ਜਿਹਾ ਕਲਰ ਚਾਰਟ ਆਊਗਾ। ਗਲੇ ਦੇ ਉੱਤੇ ਐਮਬ੍ਰੋਇਡਰੀ, ਜਿਹੜੇ ਕਹਿੰਦੇ ਕਿ ਸਾਨੂੰ ਸਿੰਪਲ ਸੂਟ ਚਾਹੀਦੇ ਨੇ, ਉਹਨਾਂ ਵਾਸਤੇ ਸੂਟ ਨੇ ਇਹ ਸਾਰੇ। ਔਰ ਇਸ ਤਰ੍ਹਾਂ ਰਹੂਗਾ ਇਹਦਾ ਘੇਰਾ, ਬਹੁਤ ਸੋਹਣਾ ਬਣਨ ਤੋਂ ਬਾਅਦ ਰਹਿਣ ਵਾਲਾ ਆ। ਔਰ ਇਹ ਰਹੂਗਾ ਇਹਦਾ ਪਿਓਰ ਰਿਓਨ ਕਾਟਨ ਦੀ ਇਹਦੀ ਨਾਲ ਰਹਿਣ ਵਾਲੀ ਆ ਬਾਟਮ, ਠੀਕ ਹੈ ਜੀ। ਔਰ ਦੁਪੱਟੇ ਵੀ ਤੁਹਾਨੂੰ ਲੁੱਕ ਦਿਖਾਨੀ ਆ, ਦੁਪੱਟੇ ਵੀ ਬਹੁਤ ਸੋਹਣੇ ਰਹਿਣ ਵਾਲੇ ਆ।
ਦੁਪੱਟੇ ਦੀ ਲੁੱਕ ਦਿਖਾਣੀ ਤੁਹਾਨੂੰ। ਪ੍ਰਿੰਟਡ ਦੁਪੱਟਾ ਹੈਗਾ, ਬਹੁਤ ਪਿਆਰਾ ਪੀਸ ਆ। ਆ ਲਓ ਜੀ, ਬਹੁਤ ਪਿਆਰਾ ਪੀਸ ਰਹਿਣ ਵਾਲਾ। ਜਿਹਨੂੰ ਵੀ ਅੱਛਾ ਲੱਗਦਾ ਹੈ, ਫਟਾਫਟ ਬੁੱਕ ਕਰ ਲਿਓ। ਆ ਲਓ ਜੀ, ਪ੍ਰਾਈਸ ਆਊਗਾ ਇਹਦਾ ਵੀ 1850, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ। ਪ੍ਰੀਮੀਅਮ ਕੁਆਲਿਟੀਆਂ ਨੇ। ਮੈਂ ਤੁਹਾਨੂੰ ਕਲਰ ਚਾਰਟ ਦਿਖਾਣੀ ਕਿਉਂਕਿ ਵੀਡੀਓ ਅੱਜ ਮੈਂ ਬਣਾਣੀ ਆ ਛੋਟੀ ਔਰ ਤੁਹਾਨੂੰ ਸੂਟ ਦਿਖਾਣੇ ਜ਼ਿਆਦੇ। ਇਹ ਰਹੂਗਾ ਇਹਦਾ ਨੈਕਸਟ, ਬਟ ਡਿਜ਼ਾਈਨਿੰਗ ਜਿਹੜੀ ਹੈਗੀ ਮੈਨੂੰ ਲੱਗਦਾ ਸਭ ਦੀ ਚੇਂਜ ਆਏਗੀ, ਇਸ ਕਰਕੇ ਤੁਹਾਨੂੰ ਸਾਰੇ ਪੀਸ ਓਪਨ ਕਰਕੇ ਦਿਖਾਈ ਦਿੰਦੀ ਆ। ਆ ਲਓ ਜੀ, colour premium muslin viscose, design ਇਹਦੇ ਗਲੇ ਦਾ ਅਲੱਗ ਹੈ, ਠੀਕ ਹੈ ਜੀ। ਔਰ ਇਹਦਾ ਵੀ ਰਹੂਗਾ rayon cotton the bottom, same tone to tone, length width ਦੀ ਕੋਈ ਦਿੱਕਤ ਨਹੀਂ ਹੈਗੀ, ਜਿੱਦਾਂ ਮਰਜ਼ੀ ਬਣਾਓ। ਔਰ ਘੇਰੇ ਵੀ ਬਹੁਤ ਸੋਹਣੀ ਲੁੱਕ ਦੇ ਬਣੇ ਹੋਏ ਆ। ਔਰ ਇਹ ਰਹੂਗਾ ਇਹਦਾ ਦੁਪੱਟਾ ਪ੍ਰੀਮੀਅਮ ਮਸਲੀਨ ਕਾਟਨ ਦਾ, ਡਿਜ਼ਾਈਨਰ ਲੁੱਕ ਦੇ ਸੂਟ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੇ ਪੀਸ ਆ। ਔਰ ਜਿਹਨੂੰ ਵੀ ਅੱਛੇ ਲੱਗਦੇ ਹੋਏ ਬੁੱਕ ਕਰ ਲਿਓ, ਬਹੁਤ ਸੋਹਣਾ ਬਣਨ ਤੋਂ ਬਾਅਦ ਰਹਿਣ ਵਾਲਾ ਇਹ ਵਾਲਾ ਸੂਟ। ਅਗਲਾ ਤੁਹਾਨੂੰ ਦਿਖਾਨੀ ਆ ਵਾਈਨ ਕਲਰ। ਆ ਲਓ ਜੀ, ਕਲਰ ਵੀ ਇੱਕ ਤੋਂ ਇੱਕ ਰਹਿਣ ਵਾਲੇ ਆ। ਆ ਲਓ ਜੀ, ਕਲਰ ਵੀ ਸਾਰੇ ਇੱਕ ਤੋਂ ਇੱਕ ਸੋਹਣੇ, ਬਹੁਤ ਸੋਹਣੇ ਪੀਸ ਆ। ਡਿਜ਼ਾਈਨਿੰਗ ਕਿਉਂਕਿ ਗਲੇ ਦੀ ਸਭ ਦੀ ਅਲੱਗ ਸੀ, ਇਸ ਕਰਕੇ ਮੈਂ ਸਾਰੇ ਪੀਸ ਹੀ ਤੁਹਾਨੂੰ ਦਿਖਾ ਰਹੀ ਆ। ਔਰ ਇਹ ਰਹੂਗਾ ਇਸ ਤਰ੍ਹਾਂ ਇਹਦਾ ਘੇਰਾ, ਬਹੁਤ ਸੋਹਣਾ ਡਿਜ਼ਾਈਨ। ਔਰ ਇਹ ਰਹਿਣ ਵਾਲਾ ਇਹਦਾ ਦੁਪੱਟਾ। ਔਰ ਜਿਹਨੂੰ ਜਿਹੜਾ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਆ ਲਓ ਜੀ, ਡਿਜ਼ਾਈਨਿੰਗ ਦੇਖਿਓ ਦੁਪੱਟਿਆਂ ਦੀ ਕਿੰਨੀ ਸੋਹਣੀ, ਔਰ ਮਲਾਈ ਵਰਗੇ ਸੂਟ ਨੇ, ਇੰਨਾ ਸੌਫਟ ਕੱਪੜਾ ਆ, ਬਹੁਤ ਹੀ ਪ੍ਰੀਮੀਅਮ ਕੁਆਲਿਟੀਆਂ ਰਹਿਣ ਵਾਲੀਆਂ ਆ। ਔਰ ਇਹ ਰਹੂਗਾ ਜੀ ਅਗਲਾ ਕਲਰ ਗ੍ਰੀਨ। ਔਰ ਕਲਰ ਵੀ ਸਾਰੇ, ਕਲਰ ਚਾਰਟ ਵੀ ਇੱਕ ਤੋਂ ਇੱਕ ਰਹਿਣ ਵਾਲਾ ਆ, ਕਿਉਂਕਿ ਟ੍ਰੈਂਡਿੰਗ ਕਲਰ ਚਾਰਟ, ਅੱਗੇ ਤੁਸੀਂ ਛੋਟੇ ਮੋਟੇ ਫੰਕਸ਼ਨ 'ਚ ਵੀ ਪਾਣੇ ਆ ਸੂਟ, ਤਾਂ ਬਹੁਤ ਸੋਹਣੀ ਲੁੱਕ ਦੇ ਰਹਿਣ ਵਾਲੇ ਆ। ਆ ਲਓ ਜੀ, ਗਲੇ ਦੀ ਡਿਜ਼ਾਈਨਿੰਗ ਜਿਹੜੀ ਇਹਦੀ ਵੀ ਅਲੱਗ ਤੋਂ ਰਹੇਗੀ। ਜਿਹਨੂੰ ਜਿਹੜਾ ਅੱਛਾ ਲੱਗਦਾ ਹੋਇਆ ਬੁੱਕ ਕਰ ਲਓ। ਗ੍ਰੀਨ ਕਲਰ ਆਏਗਾ ਇਹ ਵਾਲਾ, ਬਹੁਤ ਸੋਹਣਾ ਪੀਸ ਆ। ਔਰ ਇਹ ਰਹੂਗਾ ਇਹਦਾ ਵੀ ਦੁਪੱਟਾ। ਪ੍ਰਾਈਸ ਆਊਗਾ 1850, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ ਜੀ। ਆ ਲਓ ਜੀ, ਕਿਉਂਕਿ ਸਾਰੇ ਤੁਹਾਨੂੰ ਘੱਟੋ ਘੱਟ ਨਹੀਂ, ਬਾਜ਼ਾਰ ਨਾਲੋਂ ਸਾਡੇ ਕੋਲ ਜੇ ਤੁਸੀਂ ਵਿਜ਼ਿਟ ਕਰਦੇ ਆ ਤਾਂ ਤੁਹਾਨੂੰ 50-60% ਵੈਸੇ ਹੀ ਕਹਿ ਲਓ ਕਿ ਰੇਟ ਘੱਟ ਮਿਲਣਗੇ। ਔਰ ਚੀਜ਼ਾਂ ਮਿਲਣਗੀਆਂ ਸਾਰੀਆਂ ਵਧੀਆ ਸ਼ੋਰੂਮਾਂ ਵਾਲੀਆਂ, ਠੀਕ ਹੈ ਜੀ। ਔਰ ਬਹੁਤ ਸੋਹਣੀ ਕੁਆਲਿਟੀ ਦੇ ਸੂਟ ਮਿਲਣਗੇ। ਆ ਲਓ ਜੀ, ਇਹ ਰਹੂਗਾ ਇਸ ਵੀਡੀਓ ਦਾ ਲਾਸਟ ਆਰਟੀਕਲ। ਉਮੀਦ ਕਰਦੇ ਹਾਂ ਕਿ ਸੂਟ ਤੁਹਾਨੂੰ ਚੰਗੇ ਲੱਗੇ ਹੋਣਗੇ। ਚੰਗੇ ਲੱਗੇ ਤਾਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਫੋਲੋ ਕਰ ਲਿਓ ਤਾਂ ਕਿ ਨਵੀਂ ਨਵੀਂ ਅਪਡੇਟਸ ਤੁਹਾਨੂੰ ਮਿਲਦੀ ਰਹੇ ਜੀ। Thank you.